Khabarvirasat ਦੇਖਦੇ ਹੋਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਸ ਟਾਈਮ ਅਸੀਂ ਖੜੇ ਜੀ ਪਟਿਆਲਾ ਸ਼ਹਿਰ ਦੇ ਮਸ਼ਹੂਰ ਬਾਜ਼ਾਰ, ਜੋ ਕਿ ਸਭ ਤੋਂ ਪੁਰਾਣਾ ਬਾਜ਼ਾਰ ਹੈ, ਜਿਸ ਨੂੰ ਕਿ ਅਨਾਰਦਾਨਾ ਚੌਂਕ ਤੇ ਅਦਾਲਤ ਬਾਜ਼ਾਰ ਨਾਲ ਜੋੜਿਆ ਜਾਂਦਾ ਹੈ। ਆਪਾਂ ਦਿਖਾਵਾਂਗੇ, ਕੋਈ ਕਿਸਾਨ ਯੂਨੀਅਨ ਦੇ ਬੰਦੇ ਵੀ ਇੱਥੇ ਪਹੁੰਚੇ ਹੋਏ ਨੇ, ਭਰਾ ਸਾਡੇ, ਗੱਲਬਾਤ ਦਿਖਾਵਾਂਗੇ, ਸਾਂਝੀ ਕਰਾਂਗੇ ਉਹਨਾਂ ਨਾਲ ਆਪਾਂ। ਜਿਵੇਂ ਕਿਸਾਨ ਯੂਨੀਅਨ ਵਾਲੇ ਪਹੁੰਚੇ ਨੇ ਬੰਦ ਦੇ ਦੌਰਾਨ, ਜਦ ਕਿ ਆਪਾਂ ਵਪਾਰ ਮੰਡਲ ਤਾਂ ਪਹਿਲਾਂ ਹੀ ਸਮਰਥਨ ਦੇ ਚੁੱਕਿਆ ਹੈ। ਬਾਜ਼ਾਰ ਦੇਖਿਆ ਜਾਏ ਤਾਂ ਟੋਟਲੀ ਬੰਦ ਮਿਲਿਆ ਹੈ। ਕਿਤੇ ਨਾ ਕਿਤੇ ਉੱਨੀ ਇੱਕੀ ਦੁਕਾਨ ਹੈ ਜੋ ਕਿ ਆਪਾਂ ਨੂੰ ਖੁੱਲੀ ਮਿਲੀ ਹੈ। ਇੱਕ ਮੈਡੀਸਨ ਨੂੰ ਛੂਟ ਦਿੱਤੀ ਗਈ ਹੈ, ਇੱਕ ਮੈਡੀਸਨ ਦੀ ਦੁਕਾਨ ਹੈ ਜੋ ਕਿ ਸਿਸਟਮ ਖੁੱਲੀ ਹੋਈ ਹੈ। ਵਪਾਰ ਮੰਡਲ ਨੂੰ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਇਸ ਤਰ੍ਹਾਂ ਕਿਸਾਨ ਯੂਨੀਅਨ ਨਾਲ ਗੱਲਬਾਤ ਕਰਾਂਗੇ। ਸਾਡਾ ਕੋਈ ਮੈਂਬਰ ਜੀ ਕਿਸਾਨ ਯੂਨੀਅਨ ਦੇ ਸੀ, ਆਪਾਂ ਨੂੰ ਜੁੜਦੇ ਹਾਂ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਗੱਲਬਾਤ ਕਰਦੇ ਹਾਂ ਆਪਾਂ ਲੈ ਕੇ ਤੀਹ ਸਤੰਬਰ ਦੀ ਬੰਦ ਦੀ ਕਾਲ ਦਿੱਤੀ ਗਈ ਸੀ, ਵੀ ਤੁਹਾਨੂੰ ਕਿਵੇਂ ਦਾ ਸਮਰਥਨ ਮਿਲ ਰਿਹਾ ਹੈ ਪੰਜਾਬ?
ਸਾਨੂੰ ਮੈਂ ਜੀ ਆਪਣਾ ਸਟੇਟ ਸੈਕਟਰੀ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਦੇਖੋ ਜੀ, ਸਾਨੂੰ ਜਿਵੇਂ ਸਮਰਥਨ ਬਹੁਤ ਵਧੀਆ ਮਿਲ ਰਿਹਾ ਹੈ, ਵਧੀਆ ਰਿਸਪੌਂਸ ਮਿਲ ਰਿਹਾ ਹੈ। ਸਾਰੇ ਦੁਕਾਨਦਾਰ ਭਰਾ, ਵਪਾਰਕ ਜਿੰਨੇ ਵੀ ਆਪਣਾ ਪੂਰਾ ਸਾਡਾ ਸਹਿਯੋਗ ਦੇ ਰਹੇ ਨੇ ਤੇ ਆਉਣ ਵਾਲਾ ਸ- ਸਮਾਂ ਸੰਘਰਸ਼ ਅਸੀਂ ਹੋਰ ਵੀ ਤੇਜ਼ ਕਰਾਂਗੇ। ਸਰਕਾਰਾਂ ਨੂੰ ਮਜਬੂਰਨ ਹੋ ਕੇ ਇਹ ਸਾਡਾ ਜਿਹੜੀਆਂ ਮੰਗਾਂ ਨੇ ਐਮਐਸਪੀ, ਇਹ ਸਾਡੀ ਜ਼ਰੂਰ ਇਹਨਾਂ ਨੂੰ ਮੰਗਣੀ ਪਊਗੀ ਤੇ ਸਾਨੂੰ ਜੇ ਹੋਰ ਵੀ ਲੋੜ ਪਈ ਸੰਘਰਸ਼ ਦਾ ਰਸਤਾ ਹੋਰ ਵੀ ਤਿੱਖਾ ਕਰਾਂਗੇ।
ਨਹੀਂ, ਜਿਵੇਂ ਆਪਾਂ ਜੇ ਗੱਲਬਾਤ ਕਰੀਏ, ਕਿਤੇ ਨਾ ਕਿਤੇ ਆਪਾਂ ਨੂੰ ਦੇਖਣ ਨੂੰ ਮਿਲਿਆ ਪੈਟਰੋਲ ਪੰਪ ਖੁੱਲੇ ਨੇ, ਜਿਵੇਂ ਠੇਕੇ ਤੱਕ ਖੁੱਲੇ ਨੇ।
ਨਹੀਂ ਜੇ ਕੋਈ ਵੀ ਕੋਈ ਪੈਟਰੋਲ ਪੰਪ ਨਹੀਂ ਖੁੱਲ੍ਹਾ ਹੈਗਾ, ਕੋਈ ਕੁਝ ਵੀ ਨਹੀਂ ਖੁੱਲ੍ਹਾ। ਜੇ ਕੋਈ ਸਾਈਡ ਤੋਂ ਆਊਟ ਆਫ ਸਾਈਡ ਤੋਂ ਕੋਈ ਖੋਲ੍ਹ ਲੈਂਦਾ ਹੈ, ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਦਾ, ਉਹ ਨਾਲ ਦੀ ਨਾਲ ਬੰਦ ਵੀ ਕਰ ਰਹੇ ਨੇ।
ਦੇਖੋ, ਜਿਵੇਂ ਕਾਲ ਦਿੱਤੀ ਗਈ ਸੀ ਕਿ ਆਟੋ ਵਾਲੀ ਆਪਾਂ ਸਮਰਥਨ, ਜਿਵੇਂ ਆਪਾਂ ਦਿਖਾ ਪੈਸਾ ਆਟੋ ਚੱਲਦੇ ਦਿਖਾ ਸਕਦੇ ਹਾਂ ਆਪਾਂ। ਦੇਖੋ ਲਾਈਵ ਤਸਵੀਰਾਂ ਨੇ ਜਗ੍ਹਾ, ਦੇਖੋ ਜੀ ਆਟੋ ਦੇ ਚੱਲ ਰਹੇ ਹੈਗੇ ਨੇ। ਤੁਸੀਂ ਆਪ ਦੇਖ ਸਕਦੇ ਆ ਵੀ ਇਹਨਾਂ ਨੂੰ ਕੋਈ ਪਰਵਾਹ ਹੈ ਨਹੀਂ ਤੇ ਆਪਾਂ ਕਿਸਾਨੀ ਜੋੜਨ ਨੂੰ।
ਇਹ ਨਹੀਂ ਜੀ, ਫਿਰ ਪਤਾ ਕੀ ਹੈ, ਜਿਹੜੇ ਇਹ ਨਹੀਂ ਜੁੜਦੇ ਫਿਰ ਆਪਾਂ ਤਾਂ ਸੋਚਦੇ ਆ ਵੀ ਇਹ ਕ- ਕਿਸਾਨੀ ਦੇ ਨਾਲ ਸਾਡੇ ਨਾਲ ਚੰਗੇ ਨਹੀਂ ਹੈਗੇ, ਚੰਗਾ ਵਤੀਰਾ ਨਹੀਂ ਕਰ ਰਹੇ, ਫਿਰ ਇਹਨਾਂ ਨਾਲ ਵੀ ਸਾਨੂੰ ਉਹੋ ਜਿਹੀ ਕਰਨਾ ਪਊਗਾ।
ਤੇ ਡੱਲੇਵਾਲ ਸਾਹਿਬ ਦੀ ਆਪਣੀ ਕੀ ਲੈ ਕੇ ਚੱਲਦੀ ਹੈ ਉੱਥੇ ਖਨੌਰੀ ਬਾਰਡਰ ਦੇ ਉੱਤੇ?
ਸਮਾਂ। ਡੱਲੇਵਾਲ ਸਾਹਿਬ ਆਪਣੀ ਸਹੀ ਆਪਣਾ ਸਹੀ ਉਹ ਬੈਠੇ ਨੇ ਜੀ ਤੇ ਅਸੀਂ ਡੱਲੇਵਾਲ ਸਾਹਿਬ ਦਾ ਪੂਰਾ ਸਮਰਥਨ ਕਰਦੇ ਹਾਂ ਤੇ ਸਾਡੀ ਜੋ ਸੋਚ ਹੈ ਵੀ ਆਉਣ ਵਾਲੇ ਸਮੇਂ ਵਿੱਚ ਸਾਡੀ ਜਿੱਤ ਹੋਊਗੀ।
ਕੋਈ ਤਸਵੀਰਾਂ ਨੇ, ਆਪਣੇ ਕੈਮਰਾਮੈਨ ਸਾਹਿਬ ਨੂੰ ਗੱਲ ਕਰ, ਕੈਮਰਾਮੈਨ ਸਾਹਿਬ ਦਿਖਾਓ ਜੀ ਆਟੋ ਜੋ ਰੋਕਿਆ ਗਿਆ ਨੇ, ਆਪਾਂ ਗੱਲਬਾਤ ਕਰਦੇ ਹਾਂ। ਦੇਖੋ ਜੀ, ਜੋ ਆਟੋ ਇਸ ਟਾਈਮ ਰੋਕਿਆ ਗਿਆ ਹੈ, ਤਾਂ ਕਿ ਆਟੋ ਵਾਲੇ ਨੂੰ ਕਿਹਾ ਵੀ ਸਮਰਥਨ ਦੀ ਗੱਲਬਾਤ ਕੀਤੀ ਗਈ ਸੀ ਵੀ ਆਟੋ ਚਾਲਕ ਰੋਕਿਆ ਗਿਆ ਕਿਸਾਨ ਯੂਨੀਅਨ ਵੱਲੋਂ। ਮੇਨ ਬਾਜ਼ਾਰ ਦੀਆਂ ਜੋ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੇ ਕੀਤੀਆਂ ਜਾ ਰਹੀਆਂ, ਦੇਖੋ ਜੀ ਤਸਵੀਰਾਂ ਹੈਗੀਆਂ ਨੇ ਮੇਨ ਬਾਜ਼ਾਰ ਦੀਆਂ। ਆਹ ਦੇਖੋ ਆਟੋ ਵਾਲਾ ਵੀ ਜੋ ਕਿ ਆਟੋ ਚਲਾ ਰਹੇ ਹੈਗੇ ਨੇ। ਬਾਕੀ ਜੋ ਗੱਲਬਾਤ ਕਰੀਏ ਤਾਂ ਬਾਜ਼ਾਰ ਦੇ ਵਿੱਚ ਭਰਵਾਂ ਹੁੰਗਾਰਾ ਇਸ ਤਰ੍ਹਾਂ ਜੋ ਮਿਲ ਰਿਹਾ, ਕਿਸਾਨ ਯੂਨੀਅਨ ਦਿੱਤਾ ਗਿਆ ਹੈਗਾ ਹੈ। ਬਿਲਕੁਲ ਹੀ ਜੋ ਬਾਜ਼ਾਰ ਹੈ, ਸਾਰਾ ਦਾ ਸਾਰਾ ਜੋ ਮੇਨ ਬਾਜ਼ਾਰ ਹੈ, ਜੋ ਕਿ ਤੁਹਾਨੂੰ ਦਿਖਾਇਆ ਜਾ ਰਿਹਾ ਹੈਗਾ ਹੈ। ਸਿੱਧੀਆਂ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੇ ਕੀਤੀਆਂ ਜਾ ਰਹੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਟੋਟਲ ਹੀ ਜੋ ਬਾਜ਼ਾਰ ਹੈ ਇਸ ਟਾਈਮ, ਮੇਨ ਬਾਜ਼ਾਰ, ਦਲਿਤ ਬਾਜ਼ਾਰ, ਅਨਾਥ ਚੌਂਕ ਸਾਰਾ ਹੀ ਬੰਦ ਹੈ। ਵਪਾਰ ਮੰਡਲ ਦਾ ਵੀ ਕਿਸਾਨ ਯੂਨੀਅਨ ਵੱਲੋਂ ਧੰਨਵਾਦ ਕੀਤਾ ਗਿਆ ਹੈ। ਸਾਰੇ ਵਪਾਰੀ ਜੁੜੇ। ਇੱਕ ਆਟੋ ਹੋਰ ਆ ਗਿਆ ਹੈ ਭਾਈ ਸਾਹਿਬ, ਦੇਖੋ ਜੀ, ਇੱਕ ਆਟੋ ਹੋਰ ਆਇਆ ਹੈਗਾ। ਆ ਦੇਖਦੇ ਹਾਂ ਆਪਾਂ, ਗੱਲਬਾਤ ਕਰਦੇ ਹਾਂ ਜੀ ਉਹਨਾਂ ਨਾਲ ਵੀ ਜੀ। ਜਿਵੇਂ ਕਿ ਬੰਦ ਦੀ ਕਾਲ ਕੀਤੀ ਗਈ, ਤੁਸੀਂ ਬੰਦ ਦੇ ਸਮਰਥਨ 'ਚ ਕਿਉਂ ਨਹੀਂ ਆਏ ਹੈਗੇ?
हॉस्पिटल जा रहे हैं, हॉस्पिटल।
ਹਸਪੀਟਲ ਜਾ ਰਹੇ। ਚਲੋ ਇਹ ਇਹ ਵੀ ਗੱਲਬਾਤ ਵਧੀਆ ਵੀ ਮਰੀਜ਼ ਆਏ ਨੇ ਹਸਪੀਟਲ ਜਾਣ ਦੇ। ਕਿਸਾਨਾਂ ਨੇ ਪਹਿਲੇ ਕਿਹਾ ਸੀ ਵੀ ਜੋ ਐਮਰਜੈਂਸੀ ਸੇਵਾਵਾਂ ਨੇ, ਅਸੀਂ ਉਹਨਾਂ ਨੂੰ ਬਾਹਰ ਰੱਖਾਂਗੇ, ਜਿਵੇਂ ਮੈਡੀਸਨਾਂ ਵਾਲੇ ਜਾਂ ਕੋਈ ਹੋਰ ਕਿਸੇ ਦਾ ਕੰਮ ਪੈਂਦਾ, ਵਿਆਹ ਸ਼ਾਦੀ ਵਾਲੇ ਵੀ ਆਪਾਂ ਬਹਾਲ ਕਰਾਂਗੇ। ਇੱਕ ਆਟੋ ਰੋਕਿਆ ਜਾ ਰਿਹਾ ਜਿਹਦੇ ਵਿੱਚ ਆਪਾਂ ਦਿਖਾਇਆ ਵੀ ਆਟੋ ਦੇ ਵਿੱਚ ਜੋ ਇੱਕ ਮਰੀਜ਼ ਸੀਗਾ, ਕਿਸਾਨ ਯੂਨੀਅਨ ਵਾਲਿਆਂ ਨੇ ਉਹਨਾਂ ਨੂੰ ਜਾਣ ਦਿੱਤਾ ਗਿਆ ਹੈ ਤੇ ਵਪਾਰ ਮੰਡਲ ਦਾ ਕਿਸਾਨ ਯੂਨੀਅਨ ਦਾ ਧੰਨਵਾਦ ਕੀਤਾ ਗਿਆ। ਅਸੀਂ ਜੁੜੇ ਹੋਏ ਹੋ Khabarvirasat ਤੋਂ ਮਨਜੀਤ ਸਿੰਘ ਦੇ ਨਾਲ।